ਕਿ ਜਾਂ ਕਿਸੇ ਲੋੜਵੰਦ ਪਰਿਵਾਰ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਉਹਨਾਂ ਦਾ ਦੁੱਖ ਜ਼ਰੂਰ ਵੇਖਣਾ ਚਾਹੀਦਾ, ਕਿਉਂਕਿ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਜਿਹੜੀ ਹੋਵੇ, ਉਹ ਰੱਬ ਦੇ ਦਰਗਾਹ 'ਚ ਪ੍ਰਵਾਨ ਹੁੰਦੀ ਹੈ। ਬਹੁਤ ਵਧੀਆ ਸ਼ਲਾਘਾਯੋਗ ਕਦਮ ਚੁੱਕਿਆ ਗਿਆ, ਕਿਉਂਕਿ ਉਹਨਾਂ ਵੱਲੋਂ ਸਲੱਮ ਏਰੀਆ 'ਚ ਬਰਤਨ ਵੰਡੇ ਗਏ। ਸੰਸਥਾ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ ਨੇ, ਕਿੱਥੇ ਕਿੱਥੇ ਰਾਸ਼ਨ ਭੇਜਿਆ ਜਾਂਦਾ, ਕਿਸ ਦੀ ਮਦਦ ਕੀਤੀ ਜਾਂਦੀ ਹੈ?
ਉਹ ਸੰਸਥਾ ਦਾ ਤਾਂ ਫਿਰ ਉਹ ਜਿਸ ਤਰ੍ਹਾਂ ਜੰਮੂ ਕਸ਼ਮੀਰ 'ਚ ਜਾਂਦਾ ਰਹਿੰਦਾ ਹੈ। ਠੀਕ ਹੈ ਨਾ ਜੀ, ਸ਼ਹੀਦ ਪਰਿਵਾਰ ਫੰਡ ਨੂੰ ਜਲੰਧਰ ਜਾਂਦਾ ਰਹਿੰਦਾ।
ਚਲੋ, ਹੋਰ ਵੀ ਸੰਸਥਾ ਹੈਗੀਆਂ ਨੇ ਜਿਹੜੀਆਂ ਸਿਰਫ ਰਾਸ਼ਨ ਤੱਕ ਹੀ ਸੀਮਿਤ ਹੈ ਵੀ ਰਾਸ਼ਨ ਦੇ ਦਿੱਤਾ ਤੇ ਠੀਕ ਆ, ਸਾਡਾ ਕੰਮ ਪੂਰਾ, ਲੇਕਿਨ ਜਿਨ੍ਹਾਂ 'ਚ ਖਾਣਾ ਆਪਾਂ ਬਰਤਨ ਤੁਸੀਂ ਦਿੱਤੇ ਆ, ਪਹਿਲ ਕਦਮੀ ਕੀਤੀ ਹੈ।
ਕਈਆਂ ਕੋਲ ਬਰਤਨ ਵਗੈਰਾ ਵੀ ਲੈਣ ਦਾ ਨਹੀਂ ਸਮਰੱਥਾ ਹੁੰਦੀ, ਤੇ ਇਸ ਕਰਕੇ ਪਹਿਲੇ ਬਰਤਨ ਦਈਏ, ਉਹਦੇ ਬਾਅਦ 'ਚ ਫਿਰ ਰਾਸ਼ਨ ਦਿਆਂਗੇ।
ਕੋਈ ਲੋੜਵੰਦ ਪਰਿਵਾਰ ਦੀ ਮਦਦ ਹੁੰਦੀ ਆ ਜਾਂ ਕੋਈ ਕਰਦਾ, ਕੋਈ ਸੰਸਥਾ ਕਰਦੀ ਆ ਕੇ, ਤੇ ਲੋਕਾਂ ਦੇ ਮਨ 'ਚ, ਲੋੜਵੰਦ ਦੇ ਮਨ 'ਚ ਇੱਕ ਵਾਰੀ ਚਾਅ, ਖੁਸ਼ੀ ਦਾ ਮਾਹੌਲ ਹੋ ਜਾਂਦਾ ਕਿ ਸਾਨੂੰ। ਤੁਸੀਂ ਦੇਖ ਰਹੇ ਹੋ Vishav TV। ਅੱਜ ਅਸੀਂ ਪਹੁੰਚੇ ਹਾਂ ਸਲੱਮ ਏਰੀਏ 'ਚ ਬਟਾਲੇ ਦੇ ਬਾਈਪਾਸ, ਕਿਉਂਕਿ ਅੱਜ ਧਿਆਨਪੁਰ ਦੇ ਬਾਬਾ ਲਾਲ ਜੀ ਵੱਲੋਂ ਇੱਕ ਬਹੁਤ ਵਧੀਆ ਸ਼ਲਾਘਾਯੋਗ ਕਦਮ ਚੁੱਕਿਆ ਗਿਆ, ਕਿਉਂਕਿ ਉਹਨਾਂ ਵੱਲੋਂ ਸਲੱਮ ਏਰੀਆ 'ਚ ਬਰਤਨ ਵੰਡੇ ਗਏ ਨੇ। ਸੋ ਬਰਤਨ ਵੰਡਣ ਆਏ ਨੇ, ਸਾਡੇ ਨਾਲ ਜੁੜੇ ਨੇ ਉੱਥੋਂ ਜਿਹੜੇ ਜਿਹੜੇ ਪ੍ਰਬੰਧਕ ਨੇ, ਉਹ ਪਹੁੰਚੇ ਨੇ। ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਇਹ ਮਨ 'ਚ ਸੋਚ ਕਿੱਦਾਂ ਆਈ ਬਰਤਨ ਵੰਡਣ ਦੀ, ਕਿਉਂਕਿ ਹੋਰ ਵੀ ਕਈ ਉਪਰਾਲੇ ਇਸ ਵੱਲੋਂ ਕੀਤੇ ਜਾਂਦੇ ਨੇ ਧਿਆਨਪੁਰ ਮਹਾਰਾਜ ਵੱਲੋਂ। ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਵੀ ਕਿਉਂ ਲੋੜ ਪੈ ਗਈ ਬਰਤਨ ਵੰਡਣ ਦੀ। ਹਾਂਜੀ, ਨਮਸਕਾਰ।
ਨਮਸਕਾਰ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਜਗਦੀਸ਼ ਹੈ, ਮੈਂ ਸੇਵਾਦਾਰ ਹਾਂ ਮਹਾਰਾਜ ਜੀ ਦਾ ਉੱਥੇ ਦਰਬਾਰ 'ਚ। ਤੇ ਇਹ ਮਹਾਰਾਜ ਜੀ, ਪੂਜਯ ਮਹਾਰਾਜ ਮਹੰਤ ਸ਼੍ਰੀ ਰਾਮ ਸੁੰਦਰ ਦਾਸ ਜੀ ਮਹਾਰਾਜ ਦੇ, ਉਹਨਾਂ ਦੇ ਆਗਿਆ ਅਨੁਸਾਰ ਅਸੀਂ ਇਹ ਜਿਹੜਾ ਕੰਮ ਕਰਨਾ ਹੈ। ਉਹ ਕਹਿੰਦੇ ਵੀ ਜਾ ਕੇ ਦੇਖੋ ਕਈਆਂ ਨੂੰ ਵੀ ਗਰੀਬ ਆਦਮੀ ਜ਼ਿਆਦਾ ਕਿਤੇ ਹੈਗੇ ਨੇ। ਤੇ ਫਿਰ ਸਾਡੇ ਇੱਕ ਸੇਵਕ ਹੈਗੇ ਨੇ ਕਾਕਾ ਮਹਾਜਨ ਜੀ, ਉਹਨਾਂ ਨੂੰ ਪੁੱਛਿਆ ਗਿਆ, ਉਹਨਾਂ ਨੇ ਦੱਸਿਆ ਵੀ 58 ਕੁ ਪਰਿਵਾਰ ਇੱਥੇ ਹੈਗੇ ਨੇ। ਉਹ ਫਿਰ ਅਸੀਂ ਲਿਫਾਫਿਆਂ 'ਚ ਮੁੰਡੇ ਨਾਲ ਲੈ ਕੇ ਸਾਡੇ ਸੇਵਾਦਾਰ ਮਹਾਰਾਜ ਨੂੰ ਪੁੱਛ ਕੇ ਫਿਰ ਉਹਨਾਂ ਦੇ ਅਨੁਸਾਰ ਅਸੀਂ ਆਗਿਆ ਅਨੁਸਾਰ ਇਹ ਸਾਰਾ ਸਮਾਨ ਬਰਤਨ ਵਗੈਰਾ ਪਾ ਕੇ ਲਿਆਏ ਨੇ। ਵੀ ਇੱਕ ਦਫਾ ਜਾ ਕੇ ਦੇਖ ਲਈਏ, ਜਿਸ ਤਰ੍ਹਾਂ ਦਾ ਠੀਕ ਹੋਏਗਾ ਫਿਰ ਜ਼ਰੂਰਤ ਮੁਤਾਬਕ ਇਹਨਾਂ ਨੂੰ ਹੋਰ ਵੀ ਦਿੱਤਾ ਜਾਏਗਾ, ਰਾਸ਼ਨ ਵੀ ਦਿੱਤਾ ਜਾਏਗਾ, ਕੱਪੜਾ ਵੀ ਦਿੱਤਾ ਜਾਏਗਾ। ਹੁਣ ਦੇਖ ਲਿਆ, ਠੀਕ ਹੈ, ਇਹਨਾਂ ਨੂੰ ਲੋੜ ਹੈਗੀ ਹੈ ਤੇ ਗਾਂਹ ਤੋਂ ਅਸੀਂ ਬੇਨਤੀ ਕਰਾਂਗੇ ਮਹਾਰਾਜ ਦੇ ਵੀ ਇਹਨਾਂ ਨੂੰ ਹੋਰ ਵੀ ਦਿੱਤਾ ਜਾਏ।
ਗੱਲ ਕਰੀਏ, ਸਲੱਮ ਏਰੀਆ ਹੋਰ ਵੀ ਕਈ ਜਗ੍ਹਾ ਤੇ ਹੈਗੇ, ਉੱਥੇ ਵੀ ਜਾ ਕੇ ਤੁਸੀਂ ਇਹ ਬਰਤਨ ਦਿੱਤੇ ਜਾਣਗੇ?
ਦੇ ਦਾਂਗੇ, ਜਿਸ ਤਰ੍ਹਾਂ ਪਤਾ ਲੱਗੇਗਾ ਹੋਰ ਵੀ ਦੇ ਦਾਂਗੇ ਜੀ। ਕੁਛ ਆਸ਼ਰਮ ਹੀ ਦਿੰਦੇ ਰਹਿੰਦੇ, ਉਹਨਾਂ ਤੋਂ ਪਹਿਲੇ ਸਾਡੇ ਕੋਲ ਜਾਂਦੇ ਰਹਿੰਦੇ ਨੇ, ਕਦੀ ਉਹ ਪੱਖੇ ਜੋ ਵੀ ਜ਼ਰੂਰਤ ਹੁੰਦੀ ਉਹਨਾਂ ਨੂੰ ਲੈ ਆਉਂਦੇ ਨੇ ਆ ਕੇ।
ਤੇ ਇਹਨਾਂ ਨੂੰ ਵੀ ਇਹ ਜ਼ਰੂਰਤ ਅਨੁਸਾਰ ਚੀਜ਼ਾਂ ਦਿੱਤੀਆਂ ਜਾਣਗੀਆਂ, ਜਿਵੇਂ ਹੋਰ ਵੀ ਲਾ ਲਓ ਪੱਖੇ ਵੀ ਕਹਿ ਸਕਦੇ ਤੁਸੀਂ ਕਿ ਪੱਖੇ ਵੀ ਆ ਜਾਂ ਹੋਰ ਵੀ ਘਰ ਦਾ ਸਮਾਨ ਆ, ਰਾਸ਼ਨ ਆ, ਉਹ ਵੀ ਦਿੱਤਾ ਜਾਏਗਾ?
ਉਹ ਦੇ ਦਿਆਂਗੇ, ਹਾਂਜੀ ਹਾਂਜੀ।
ਤੇ ਜਾ ਕੇ ਗੱਲ ਕਰਾਂਗੇ ਨਾ ਵੀ ਠੀਕ ਹੈ, ਇਹਨਾਂ ਨੂੰ ਲੋੜ ਹੈ। ਤੇ ਫਿਰ
ਤੁਹਾਡੀ ਸੰਸਥਾ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ ਨੇ, ਕਿੱਥੇ ਕਿੱਥੇ ਰਾਸ਼ਨ ਭੇਜਿਆ ਜਾਂਦਾ, ਕਿਸ ਦੀ ਮਦਦ ਕੀਤੀ ਜਾਂਦੀ ਹੈ?
ਉਹ ਸੰਸਥਾ ਦਾ ਤਾਂ ਫਿਰ ਉਹ ਜਿਸ ਤਰ੍ਹਾਂ ਜੰਮੂ ਕਸ਼ਮੀਰ 'ਚ ਜਾਂਦਾ ਰਹਿੰਦਾ ਹੈ, ਠੀਕ ਹੈ ਨਾ ਜੀ, ਸ਼ਹੀਦ ਪਰਿਵਾਰ ਫੰਡ ਨੂੰ ਜਲੰਧਰ ਜਾਂਦਾ ਰਹਿੰਦਾ ਹੈ। ਇਹ ਸਾਰੀ ਜਗ੍ਹਾ ਇਹ ਸਾਰੇ ਕੰਮ, ਬਹੁਤ ਸਾਰੇ ਕੰਮ ਜਿਹੜੇ ਮਹਾਰਾਜ ਜੀ ਆਪਣੇ ਕਰਦੇ ਰਹਿੰਦੇ ਨੇ।
ਤੇ ਕੀ ਮਨ 'ਚ ਸੋਚ ਲੈ ਕੇ ਚੱਲੇ ਹੋ ਜਿਹੜੇ ਤੁਸੀਂ?
ਸੋਚ ਲੈ ਕੇ ਚੱਲੇ ਆ ਕਿ ਗਰੀਬਾਂ ਦੀ ਇਹ ਸਹਾਇਤਾ ਕੀਤੀ ਜਾਏ, ਅੱਛੀ ਗੱਲ ਹੈ, ਵਧੀਆ। ਹਾਂਜੀ, ਮਹਾਰਾਜ ਦੀ ਤੇ ਇਹੋ ਹੀ ਹੈ ਕਿ ਵੱਧ ਤੋਂ ਵੱਧ ਕਰੋ, ਮਦਦ ਕਰੋ।
ਇਹ ਬਰਤਨਾਂ ਦਾ ਜੀ ਪਹਿਲ ਆ, ਨਿਵੇਕਲੀ ਪਹਿਲ ਤੋਂ ਸ਼ੁਰੂ ਕੀਤੀ ਆ। ਲੋਕੀ ਚਲੋ ਹੋਰ ਵੀ ਸੰਸਥਾ ਹੈਗੀਆਂ ਨੇ ਜਿਹੜੀਆਂ ਸਿਰਫ ਰਾਸ਼ਨ ਤੱਕ ਹੀ ਸੀਮਿਤ ਹੈ ਵੀ ਰਾਸ਼ਨ ਦੇ ਦਿੱਤਾ ਤੇ ਠੀਕ ਆ, ਸਾਡਾ ਕੰਮ ਪੂਰਾ, ਲੇਕਿਨ ਜਿੰਨਾ 'ਚ ਖਾਣਾ ਆਪਾਂ ਬਰਤਨ ਤੁਸੀਂ ਦਿੱਤੇ ਆ, ਪਹਿਲ ਕਦਮੀ ਕੀਤੀ ਹੈ।
ਹਾਂ, ਪਹਿਲ ਇਸੇ ਕਰਕੇ ਕੀਤੀ ਹੈ ਵੀ ਕਈਆਂ ਕੋਲ ਬਰਤਨ ਵਗੈਰਾ ਵੀ ਲੈਣ ਦਾ ਨਹੀਂ ਸਮਰੱਥਾ ਹੁੰਦੀ, ਤੇ ਇਸ ਕਰਕੇ ਪਹਿਲੇ ਬਰਤਨ ਦਈਏ, ਉਹਦੇ ਬਾਅਦ 'ਚ ਫਿਰ ਰਾਸ਼ਨ ਦਿਆਂਗੇ, ਠੀਕ ਹੈ ਨਾ, ਫਿਰ ਮਦਦ ਕਰਾਂਗੇ ਆਪਾਂ, ਹੋਰ ਕਰਾਂਗੇ।
ਜੀ ਬਿਲਕੁਲ, ਸੋ ਬੜੀ ਵਧੀਆ ਪਹਿਲ ਕਦਮੀ ਕੀਤੀ ਗਈ ਹੈ ਕਿ ਬਰਤਨ ਦਿੱਤੇ ਗਏ ਨੇ, ਹੋਰ ਵੀ ਜੋ ਲੋੜ ਅਨੁਸਾਰ ਚੀਜ਼ਾਂ ਹੋਣਗੀਆਂ ਉਹ ਵੀ ਦਿੱਤੀਆਂ ਜਾਣਗੀਆਂ। ਇਹਨਾਂ ਸਲਮ ਏਰੀਆ 'ਚ ਇੱਥੇ ਵੀ ਜਾਂ ਹੋਰ ਵੀ ਜੇ ਸਲਮ ਏਰੀਆ ਨੇ ਉੱਥੇ ਵੀ ਚੀਜ਼ਾਂ ਦਿੱਤੀਆਂ ਜਾਣਗੀਆਂ, ਘਰ ਦੇ ਰਾਸ਼ਨ ਵਗੈਰਾ ਵੀ ਦਿੱਤੇ ਜਾਣਗੇ, ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀ, ਜੋ ਗਰੀਬ ਲੋੜਵੰਦ ਹੈ ਉਹਨਾਂ ਨੂੰ ਕਿਸੇ ਕਿਸਮ ਦੀ ਕਮੀ ਨਾ ਆਵੇ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਵੀਰ ਵੀ ਮੌਜੂਦ ਨੇ। ਹਾਂਜੀ ਵੀਰ ਜੀ, ਉਰੇ ਆਓ। ਤੁਹਾਨੂੰ ਵੀ ਬਰਤਨ ਮਿਲੇ?
ਹਾਂਜੀ।
ਕਿੰਨੀ ਕੁ ਮਨ 'ਚ ਖੁਸ਼ੀ ਹੈ?
ਸਭ ਠੀਕ ਹੈ।
ਪਹਿਲਾਂ ਹੈਗੇ ਸੀ ਬਰਤਨ?
ਹੈਗੇ ਤੇ।
ਅੱਛਾ, ਪਹਿਲਾਂ ਹੈਗੇ ਸੀ, ਥੋੜ੍ਹੇ ਸੀ ਹੋਣੇ।
ਹਾਂਜੀ।
ਅੱਛਾ, ਹੁਣ ਬਰਤਨ ਦੇ ਗਏ ਨੇ, ਹੁਣ ਕਹਿੰਦੇ ਵੀ ਜੇ ਲੋੜ ਪਏਗੀ ਤਾਂ ਆਪਾਂ ਹੋਰ ਵੀ ਸਮਾਨ ਦੇਵਾਂਗੇ ਤੁਹਾਨੂੰ।
ਹਾਂਜੀ।
ਉਹਦਾ ਕੰਮ ਕੀ ਕਰਦੇ ਹੋ ਤੁਸੀਂ?
ਦਿਹਾੜੀ।
ਦਿਹਾੜੀ ਕਰਦੇ ਹੋ?
ਹਾਂਜੀ।
ਅੱਜ ਗਏ ਸੀ?
ਅੱਜ ਨਹੀਂ ਗਏ।
ਹੁਣ ਕਦੀ ਲੱਗਦੀ ਹੈ, ਕਦੀ ਨਹੀਂ ਲੱਗਦੀ?
ਐਸੇ ਨਹੀਂ ਮਿਲਦੇ।
ਨਹੀਂ ਮਿਲਦੀ।
ਹਾਂਜੀ।
ਮਨ 'ਚ ਖੁਸ਼ੀ ਹੈ ਬਰਤਨ ਦੇ ਗਏ ਨੇ। ਜੀ ਬਿਲਕੁਲ, ਲੋਕਾਂ ਦੇ ਮਨ 'ਚ ਇੱਕ ਵਾਰੀ ਚਾਅ ਚੜ੍ਹ ਜਾਂਦਾ ਜਦੋਂ ਕੋਈ ਲੋੜਵੰਦ ਪਰਿਵਾਰ ਦੀ ਮਦਦ ਹੁੰਦੀ ਹੈ ਜਾਂ ਕੋਈ ਕਰਦਾ, ਕੋਈ ਸੰਸਥਾ ਕਰਦੀ ਆ ਕੇ, ਤੇ ਲੋਕਾਂ ਦੇ ਮਨ 'ਚ, ਲੋੜਵੰਦਾਂ ਦੇ ਮਨ 'ਚ ਇੱਕ ਵਾਰੀ ਚਾਅ, ਖੁਸ਼ੀ ਦਾ ਮਾਹੌਲ ਹੋ ਜਾਂਦਾ ਕਿ ਸਾਨੂੰ ਕੋਈ ਚੀਜ਼ ਇਸ ਕਿਸੇ ਨੇ ਦਿੱਤੀ ਹੈ। ਭਾਵੇਂ ਚੀਜ਼ ਉਹਨਾਂ ਕੋਲ ਪਹਿਲਾਂ ਹੋਵੇ, ਪਰ ਇੱਕ ਮਨ 'ਚ ਚਾਅ ਜਿਹਾ ਜ਼ਰੂਰ ਆ ਜਾਂਦਾ। ਸੋ ਅਸੀਂ ਆਪਣੇ ਚੈਨਲ ਮਾਧਿਅਮ ਇਹੀ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਸਾਨੂੰ ਵੀ ਐਸੇ ਸਲਮ ਏਰੀਆ ਜਾ ਕੇ ਜਾਂ ਕਿਸੇ ਲੋੜਵੰਦ ਪਰਿਵਾਰ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਉਹਨਾਂ ਦਾ ਦੁੱਖ ਜ਼ਰੂਰ ਵੇਖਣਾ ਚਾਹੀਦਾ, ਕਿਉਂਕਿ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਜਿਹੜੀ ਹੋਵੇ ਉਹ ਰੱਬ ਦੇ ਦਰਗਾਹ 'ਚ ਪ੍ਰਵਾਨ ਹੁੰਦੀ ਹੈ। Vishav TV ਲਈ ਜਸਵਿੰਦਰ ਬੇਦੀ, ਬਟਾਲਾ।